ਤੁਸੀਂ ਤਿੰਨ ਪੱਤੇ ਲਏ ਨੇ?
ਹਾਂਜੀ, ਹਾਂ, ਦੋ ਛੋਟੇ, ਇੱਕ ਵੱਡਾ ਹੋ ਗਿਆ ਜੀ।
ਦੋ ਛੋਟੇ, ਇੱਕ ਵੱਡਾ।
ਨਾਲ ਆਪਾਂ ਇੱਕ ਚਮਚਾ ਜਿਹੜੇ ਮੇਥੀ ਦਾਣਾ ਦਾ ਯੂਜ਼ ਕਰਾਂਗੇ। ਮੇਥੀ ਦਾਣੇ ਦੇ ਵਿੱਚ ਐਂਟੀ ਇਨਫਲੇਮੇਟਰੀ ਪ੍ਰੋਪਰਟੀਆਂ ਹੁੰਦੀਆਂ ਨੇ। ਜਦੋਂ ਤੁਸੀਂ ਮੇਥੀ ਦਾਣਾ ਇਹਦੇ ਨਾਲ ਯੂਜ਼ ਕਰੋਗੇ, ਇਹ ਫਰੂਕੀ ਸਾਹਿਬ ਇੰਨਾ ਵਧੀਆ ਸੁਮੇਲ ਇਹਨਾਂ ਦੋਨਾਂ ਚੀਜ਼ਾਂ ਦਾ ਅਕੋਰਡਿੰਗ ਟੂ ਆਯੁਰਵੇਦ। ਜੇ ਤੁਸੀਂ ਇਹ ਚੀਜ਼ ਲੈ ਲੋਗੇ ਨਾ, ਤੁਹਾਨੂੰ ਮਲਟੀਪਲ ਫਾਇਦੇ ਹੋਣੇ ਨੇ। ਸਿਆਟਿਕਾ ਪੇਨ ਤੋਂ ਤੇ ਖਹਿੜਾ ਛੁੱਟ ਹੀ ਜਾਣਾ, ਨਾਲ ਇਹਦੇ ਹੋਰ ਮਲਟੀਪਲ ਫਾਇਦੇ ਹੋਣੇ ਨੇ। ਤੁਸੀਂ ਰਾਤੀ ਸੌਣ ਵੇਲੇ ਜਿੱਦਾਂ ਐਕਸਰਸਾਈਜ਼ ਕਰੀਦੀ ਨਾ, ਇੱਕ ਦਿਮਾਗ 'ਚ ਇੱਕ ਚੀਜ਼ ਯਾਦ ਰੱਖੀ ਦੀ ਹੈ, ਉੱਦਾਂ ਇਹਨੂੰ ਰਾਤੀ ਸੌਣ ਵੇਲੇ ਡੁਬੋ ਕੇ ਰੱਖ ਦੇਣਾ। ਸਵੇਰੇ ਜਿਹੜਾ ਇਹ ਪਾਣੀ ਹੈ, ਇਹਨੂੰ ਪਾਣੀ ਨੂੰ ਵੇਸਟ ਨਹੀਂ ਸਮਝਣਾ। ਇੱਕ ਇੱਕ ਪੱਤਾ ਪਹਿਲਾਂ ਚੁੱਕ ਕੇ ਇਹਨੂੰ ਚੱਬ ਕੇ ਆਰਾਮ ਨਾਲ ਚੌਂਕੜੀ ਮਾਰ ਕੇ ਭੁੰਜੇ ਬਹਿ ਕੇ ਸਵੇਰੇ ਸੁੱਤੇ ਉੱਠਦਿਆਂ ਸਾਰ ਇੱਕ ਇੱਕ ਪੱਤੇ ਨੂੰ ਚੱਬ ਕੇ ਖਾਣਾ। ਆਹ ਦੇਖੋ ਜੀ, ਪੁਣ ਲਿਆ ਆਪਾਂ ਇਹਨੂੰ। ਪੁਣ ਲਿ ਪੁਣ ਕੇ ਤੇ ਇਹਦੇ ਵਿੱਚ ਇੱਕ ਇੱਕ ਚੁਟਕੀ ਆ ਪਾਣੀ ਹੈ ਜੀ।
ਇਹ ਕੀ ਚੀਜ਼ ਹੈ ਜੀ?
ਇਹ ਸੁੰਢ ਹੈ ਜੀ, ਇੱਕ ਚੁੰਡੀ ਪਾ ਲਈ।
ਠੀਕ ਹੈ।
ਤੇ ਇਹਨੂੰ ਆਪਾਂ ਚਮਚੇ ਨਾਲ ਮਿਕਸ ਅਪ ਕਰ ਲਿਆ।
ਠੀਕ ਹੈ।
ਫਰੂਕੀ ਸਾਹਿਬ, ਆਹ ਜਿਹੜੀ ਚੀਜ਼ ਹੈ ਨਾ, ਇੰਨੀ ਅਮੇਜ਼ਿੰਗ ਹੈ, ਇੰਨੀ ਸ਼ਾਨਦਾਰ ਹੈ, ਇਹਨੇ ਤੁਹਾਡੇ ਸਰੀਰ ਦੇ ਵਿੱਚ ਕੋਈ ਵੀ ਬਲੌਕ ਨਸ ਨਹੀਂ ਰਹਿਣ ਦੇਣੀ।